ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅੰਮ੍ਰਿਤ ਵੇਲੇ ਦੀਆਂ ਬਰਕਤਾਂ ਬਾਰੇ, ਅੰਮ੍ਰਿਤ ਵੇਲੇ ਦੀ ਤਾਕਤ ਬਾਰੇ, ਕਿ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕੀ ਕਿਰਪਾ ਹੁੰਦੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਵੀ ਕਈ ਵਾਰ ਕਿਸੇ ਇੱਕ ਗੱਲ ਕਰਕੇ ਹੀ ਸਾਡੇ ਮਨ ਨੂੰ ਠੋਕਰ ਵੱਜ ਜਾਂਦੀ ਆ, ਪਤਾ ਨਹੀਂ ਹੁੰਦਾ ਕਿ ਕਿੱਥੇ ਕਿਹੜੀ ਗੱਲ ਸਾਡੇ ਮਨ ਨੂੰ ਲੱਗ ਜਾਵੇ, ਕਿਸ ਗੱਲ ਕਰਕੇ ਸਾਡੇ ਮਨ ਨੂੰ ਠੋਕਰ ਵੱਜ ਜਾਵੇ ਅਤੇ ਸਾਡਾ ਮਨ guru ਚਰਨਾਂ ਦੇ ਨਾਲ ਜੁੜ ਜਾਵੇ, ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ। ਤਾਂ ਬਸ ਦੇਰ ਸਾਡੇ ਮਨ ਦੀ guru ਚਰਨਾਂ ਦੇ ਨਾਲ ਜੁੜਨ ਦੀ ਆ, ਅੰਮ੍ਰਿਤ ਵੇਲੇ ਦੇ ਨਾਲ ਜੁੜਨ ਦੀ ਆ, ਫਿਰ ਜ਼ਿੰਦਗੀ ਦੀ ਸਾਰੀ ਮੁਹਤਾਜੀ ਦੂਰ ਹੋ ਜਾਂਦੀ ਆ, ਜ਼ਿੰਦਗੀ ਦੀ ਸਾਰੀ ਨਿਰਾਸ਼ਾ ਦੂਰ ਹੋ ਜਾਂਦੀ ਆ, ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਆ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਸੰਗਤ ਜੀ, ਅੰਮ੍ਰਿਤ ਵੇਲੇ ਦੀ ਵਡਿਆਈ ਜਿੰਨੀ ਕਰ ਲਈਏ ਉਨੀ ਹੀ ਘੱਟ ਆ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਦਾ ਜੀਵਨ ਹੀ ਅੰਮ੍ਰਿਤਮਈ ਬਣ ਜਾਂਦਾ ਹੈ। ਪਰ ਨਾਲ ਹੀ ਨਾਲ ਇਹ ਵੀ ਸੱਚ ਆ ਕਿ ਅੰਮ੍ਰਿਤ ਵੇਲੇ ਉੱਠਣਾ ਇੰਨਾ ਆਸਾਨ ਨਹੀਂ ਆ, ਕਿਸੇ ਦੇ ਲਈ ਵੀ ਆਸਾਨ ਨਹੀਂ ਆ। ਜੋ ਨਿੱਤ ਦੇ ਨੇਮੀ ਆ ਨਾ, ਉਹਨਾਂ ਦਾ ਵੀ ਮਨ ਕਈ ਵਾਰ ਜਿੱਦ ਅੜੀ ਕਰ ਜਾਂਦਾ ਹੈ। ਸਵੇਰੇ ਸਵੇਰ ਆਪਣੀ ਪਿਆਰੀ ਨੀਂਦ ਨੂੰ ਤਿਆਗ ਕੇ ਆਪਣਾ ਬਿਸਤਰ ਛੱਡਣਾ ਕਿਸੇ ਜੰਗ ਯੁੱਧ ਦੇ ਨਾਲੋਂ ਘੱਟ ਨਹੀਂ ਹੁੰਦਾ। ਸਵੇਰੇ ਸਵੇਰੇ ਜਿੰਨੇ ਅੰਮ੍ਰਿਤ ਵੇਲੇ ਉੱਠ ਲਿਆ, ਸਮਝ ਲਓ ਉਹਨੇ ਵੱਡੀ ਜੰਗ ਜਿੱਤ ਲਈ ਆਪਣੇ ਆਲਸ ਦੇ ਨਾਲੋਂ। ਅਤੇ ਇਹ ਜੰਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਜਿੱਤੀ ਜਾਂਦੀ। ਜਿਹਦੇ ਸਿਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਆ ਜਾਵੇ, ਉਹੀ ਇਹ ਜੰਗ ਜਿੱਤ ਸਕਦਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਕਿਸੇ ਦਾ ਨਹੀਂ ਜੀ ਕਰਦਾ ਕਿ ਉਹ ਆਪਣੀ ਨਿੱਘੀ ਰਜਾਈ ਨੂੰ ਛੱਡ ਕੇ, ਬਿਸਤਰ ਛੱਡ ਕੇ ਉੱਠੇ, ਇਸ਼ਨਾਨ ਕਰੇ। ਗਰਮੀਆਂ ਦੇ ਵਿੱਚ ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਏਸੀ ਕੂਲਰ ਦੇ ਅੱਗੋਂ ਉੱਠੇ। ਇਸ ਵੇਲੇ ਨੀਂਦ ਦਾ ਵੀ ਪੂਰਾ ਜ਼ੋਰ ਹੁੰਦਾ ਹੈ ਤੇ ਕਲਯੁਗ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ ਹੁੰਦਾ ਕਿ ਇਹ ਬੰਦੇ ਨੂੰ ਉੱਠਣ ਨਹੀਂ ਦੇਣਾ, ਕਿਉਂਕਿ ਕਲਯੁਗ ਚੰਗੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਹੈ ਕਿ ਜੇਕਰ ਇਹ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਗਿਆ, ਉੱਠ ਕੇ ਭਜਨ ਬੰਦਗੀ ਕਰਨ ਬੈਠ ਗਿਆ, ਤਾਂ ਫਿਰ ਮੇਰਾ ਇਸ ਇਨਸਾਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਵੇਗਾ, ਇਹ ਤਾਂ ਗੁਰੂ ਚਰਨਾਂ ਦੇ ਨੇੜੇ ਹੋ ਜਾਵੇਗਾ, ਇਹਦੇ ਉੱਤੇ ਗੁਰੂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਫਿਰ ਮੇਰਾ ਜ਼ੋਰ ਇਹਦੇ ਉੱਤੇ ਨਹੀਂ ਚੱਲਣਾ, ਫਿਰ ਮੈਂ ਇਸ ਤੋਂ ਪੁੱਠੇ ਕੰਮ ਕਿੰਜ ਕਰਵਾਵਾਂਗਾ। ਇਸ ਕਰਕੇ ਕਲਯੁਗ ਵੀ ਸਵੇਰੇ ਸਵੇਰ ਪੂਰਾ ਜ਼ੋਰ ਲਾਉਂਦਾ ਏ ਕਿ ਮੈਂ ਇਹਨਾਂ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਣ ਦੇਣਾ। ਤੁਸੀਂ ਇਸ ਗੱਲ ਨੂੰ ਨੋਟ ਕੀਤਾ ਹੋਣਾ ਹੈ ਕਿ ਜਿਨ੍ਹਾਂ ਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਕੁਝ ਲੋਕ ਦਰਦ ਦੇ ਵਿੱਚ ਤੜਫ ਰਹੇ ਹੁੰਦੇ ਨੇ ਵੀ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ। ਕਈ ਮਨੁੱਖਾਂ ਨੂੰ ਚਿੰਤਾਵਾਂ ਪਰੇਸ਼ਾਨੀਆਂ ਕਰਕੇ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਉਹ ਸੋਚਦੇ ਰਹਿੰਦੇ ਆ। ਅਤੇ ਕਈ ਲੋਕਾਂ ਦੀਆਂ ਆਦਤਾਂ ਹੀ ਇੱਦਾਂ ਦੀਆਂ ਬਣੀਆਂ ਨੇ ਕਿ ਉਹ ਸੌਣ ਦੇ ਸਮੇਂ ਟੀਵੀ, ਮੋਬਾਈਲ ਚਲਾਉਂਦੇ ਰਹਿੰਦੇ ਨੇ, ਆਪਣਾ ਮਨੋਰੰਜਨ ਕਰਦੇ ਰਹਿੰਦੇ ਨੇ। ਪਰ ਜਦੋਂ ਹੀ ਦੋ ਵਜੇ ਦਾ ਸਮਾਂ ਹੁੰਦਾ ਹੈ ਤਾਂ ਦੋ ਵਜੇ ਸਭ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ, ਨੀਂਦ ਆਪਣਾ ਪੂਰਾ ਜ਼ੋਰ ਪਾ ਦਿੰਦੀ ਆ। ਫਿਰ ਕੋਈ ਕੰਡਿਆਂ ਤੇ ਵੀ ਬੈਠਾ ਹੋਵੇ ਨਾ, ਉਹਨੂੰ ਕੰਡਿਆਂ ਦੇ ਉੱਤੇ ਵੀ ਨੀਂਦ ਆ ਜਾਵੇਗੀ। ਦੋ ਵਜੇ ਨੀਂਦ ਦਾ, ਆਲਸ ਦਾ, ਕਲਯੁਗ ਦਾ ਪੂਰਾ ਪੂਰਾ ਜ਼ੋਰ ਲੱਗਾ ਹੁੰਦਾ ਏ। ਇਹਦੇ ਵਿੱਚ ਸਿਰਫ ਉਹੀ ਉੱਠਦੇ ਨੇ ਜਿਨ੍ਹਾਂ ਨੇ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਿਆ ਹੈ। ਉਹ ਮਨੁੱਖ ਇਸ ਵੇਲੇ ਦੇ ਵਿੱਚ ਛਾਲ ਮਾਰ ਕੇ ਉੱਠਦੇ ਆ। ਜੇ ਉਹਨਾਂ ਦੇ ਉੱਤੇ ਉਹਨਾਂ ਦਾ ਮਨ ਪ੍ਰਭਾਵ ਪਾਉਣ ਲੱਗੇ, ਮਨ ਜਿੱਦ ਕਰਨ ਲੱਗੇ, ਅੜੀ ਕਰਨ ਲੱਗੇ, ਤਾਂ ਉਹ ਮਨ ਦੀ ਵੀ ਨਹੀਂ ਸੁਣਦੇ, ਉੱਠ ਕੇ ਬੈਠ ਜਾਂਦੇ ਆ। ਗੁਰੂ ਚਰਨਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਪਾਤਸ਼ਾਹ, ਇਹ ਆਲਸ, ਇਹ ਨੀਂਦ, ਇਹ ਕਲਯੁਗ ਦੇ ਘੇਰੇ ਦੇ ਵਿੱਚੋਂ ਕੱਢੋ, ਮੈਨੂੰ ਆਪਣੀ ਗੋਦ ਦੇ ਵਿੱਚ ਲੈ ਲਓ। ਤੇ ਜੋ ਇਸ ਤਰ੍ਹਾਂ ਅਰਦਾਸਾਂ ਬੇਨਤੀਆਂ ਕਰਦੇ ਨੇ, ਫਿਰ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੀ ਗਲਵੱਕੜੀ ਦੇ ਵਿੱਚ ਜ਼ਰੂਰ ਲੈਂਦੇ ਆ, ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਨਾਮ ਜਪਾਉਂਦੇ ਆ। ਜਦੋਂ ਹੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿੰਨੇ ਆ ਤਾਂ ਨਾਲ ਦੀ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ। ਸਾਡੇ ਤਨ ਮਨ ਦੇ ਰੋਗ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ। ਸਾਡਾ ਮਨ ਇੱਕ ਖੁਸ਼ੀ ਖੇੜੇ ਦੇ ਵਿੱਚ ਰਹਿੰਦਾ ਹੈ। ਸਾਡੇ ਨਾਲ ਸਾਰਾ ਦਿਨ ਇੱਕ ਊਰਜਾ, ਐਨਰਜੀ ਕੰਮ ਕਰਦੀ ਹੈ। ਬਾਬਾ ਨੰਦ ਸਿੰਘ ਜੀ ਅਕਸਰ ਹੀ ਵਚਨ ਕਰਦੇ ਸਨ ਕਿ ਭਾਈ ਜੇਕਰ ਤੁਸੀਂ ਪੂਰਾ ਦਿਨ ਬਾਦਸ਼ਾਹਾਂ ਵਾਂਗ ਜਿਉਣਾ ਚਾਹੁੰਦੇ ਹੋ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਬਣ ਜਿਆ ਕਰੋ। ਅੰਮ੍ਰਿਤ ਵੇਲੇ ਉੱਠਣ ਵਾਲੇ ਮਨੁੱਖਾਂ ਦੇ ਉੱਤੇ ਹਰ ਪਾਸਿਓਂ ਕਿਰਪਾ ਹੁੰਦੀ ਆ। ਉਹ ਜਿੱਥੇ ਵੀ ਜਾਂਦੇ ਆ ਨਾ, ਉਹਨਾਂ ਦੇ ਨਾਲ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਪ੍ਰਤੱਖ ਵਰਤਦੇ ਨੇ। ਜਿਹੜੇ ਉੱਠਦੇ ਨੇ ਉਹਨਾਂ ਨੂੰ ਆਪਣੇ ਗੁਰੂ ਸਾਹਿਬ ਜੀ ਦੀ ਕਿਰਪਾ ਦਾ ਪਤਾ ਹੈ ਕਿ ਗੁਰੂ ਸਾਹਿਬ ਜੀ ਕਿੰਜ ਵਰਤਦੇ ਆ। ਇਸੇ ਕਰਕੇ ਤਾਂ ਉਹ ਕਦੇ ਵੀ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪਾਉਂਦੇ। ਉਹਨਾਂ ਦਾ ਤਨ ਜਿੰਨਾ ਮਰਜ਼ੀ ਬਿਮਾਰ ਹੋਵੇ, ਉਹਨਾਂ ਦਾ ਮਨ ਜਿੰਨੀ ਮਰਜ਼ੀ ਅੜੀ ਕਰੇ, ਪਰ ਉਹ ਆਪਣੇ ਅੰਮ੍ਰਿਤ ਵੇਲੇ ਦੇ ਵਿੱਚ ਨਾਗਾ ਨਹੀਂ ਪੈਣ ਦਿੰਦੇ। ਉਹ ਤਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਕਿ ਪਾਤਸ਼ਾਹ, ਅੱਜ ਮੇਰਾ ਮਨ ਅੜੀ ਕਰ ਰਿਹਾ ਹੈ, ਲੱਗਦਾ ਅੱਜ ਕਲਯੁਗ ਮੇਰੇ ਉੱਤੇ ਆਪਣਾ ਪ੍ਰਭਾਵ ਪਾ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ, ਮੈਨੂੰ ਇਹਨਾਂ ਤੋਂ ਬਚਾਓ। ਉਹਨਾਂ ਦੇ ਤਾਂ ਪਾਦੀਆਂ ਬਣ ਜਾਂਦੀਆਂ ਨੇ, ਉਹ ਆਪਣੇ ਗੁਰੂ ਦੇ ਅੱਗੇ ਤਰਲੋ ਮੱਛੀ ਹੋਣ ਲੱਗ ਜਾਂਦੇ ਨੇ ਕਿ ਪਾਤਸ਼ਾਹ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਲਓ, ਕਿਤੇ ਮੇਰਾ ਅੰਮ੍ਰਿਤ ਵੇਲਾ ਨਾ ਮਿਸ ਹੋ ਜਾਵੇ, ਨਾਗਾ ਨਾ ਪੈ ਜਾਵੇ। ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਕਿੰਨਾ ਕੀਮਤੀ ਆ। ਇੱਕ ਦਿਨ ਦਾ ਛੁੱਟਿਆ ਹੋਇਆ ਅੰਮ੍ਰਿਤ ਵੇਲਾ ਕਈ ਵਾਰ ਕਈ ਕਈ ਦਿਨ ਮਹੀਨੇ ਤੱਕ ਰਾਸ ਨਹੀਂ ਆਉਂਦਾ, ਭਾਵ ਕਿ ਦੁਬਾਰਾ ਨਹੀਂ ਬਣਦਾ। ਅਤੇ ਇੱਕ ਦਿਨ ਦੇ ਅੰਮ੍ਰਿਤ ਵੇਲੇ ਦਾ ਨਾਗਾ ਸਮਝੋ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ। ਭਾਵੇਂ ਕਿ ਆਪਾਂ ਪੂਰੇ ਦਿਨ ਦੇ ਵਿੱਚ ਕਿਸੇ ਵੀ ਵੇਲੇ ਭਜਨ ਬੰਦਗੀ ਕਰ ਸਕਦੇ ਹਾਂ, ਸਾਨੂੰ ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ ਆ। ਜਦੋਂ ਆਪਾਂ ਦਿਨ ਦੇ ਵਿੱਚ ਭਜਨ ਬੰਦਗੀ ਕਰਦੇ ਹਾਂ, ਗੁਰੂ ਸਾਹਿਬ ਜੀ ਸਾਡੇ ਉੱਤੇ ਉਦੋਂ ਵੀ ਕਿਰਪਾ ਕਰਦੇ ਆ, ਉਦੋਂ ਵੀ ਸਾਡੀ ਕੀਤੀ ਹੋਈ ਭਜਨ ਬੰਦਗੀ, ਕੀਤੇ ਹੋਏ ਪਾਠ ਨੂੰ, ਕੀਤੀ ਹੋਈ ਸੇਵਾ ਨੂੰ ਮਨਜ਼ੂਰ ਕਰਦੇ ਆ। ਪਰ ਅੰਮ੍ਰਿਤ ਵੇਲੇ ਦਾ ਵੇਲਾ ਹੈ ਨਾ ਜਿਹੜਾ, ਇਹ ਬਹੁਤ ਖਾਸ ਵੇਲਾ ਹੈ, ਬੜਾ ਪਵਿੱਤਰ ਵੇਲਾ ਹੈ, ਸ਼ਾਂਤਮਈ ਵੇਲਾ ਹੈ। ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰ ਰਹੀਆਂ ਹੁੰਦੀਆਂ ਨੇ। ਇਸ ਕਰਕੇ ਪੂਰਾ ਮਾਹੌਲ, ਪੂਰਾ ਵਾਤਾਵਰਨ ਹੀ ਪਵਿੱਤਰ ਹੋ ਜਾਂਦਾ ਹੈ, ਪਾਵਰਫੁਲ ਹੋ ਜਾਂਦਾ ਹੈ। ਫਿਰ ਇਸ ਵੇਲੇ ਦੇ ਵਿੱਚ ਜੋ ਜੀ ਵੀ ਉੱਠਦਾ ਹੈ ਨਾ, ਉਹਦਾ ਮਨ ਆਪਣੇ ਆਪ ਹੀ ਗੁਰੂ ਚਰਨਾਂ ਦੇ ਵੱਲ ਭੱਜਦਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਕਨੈਕਸ਼ਨ ਕਨੈਕਟ ਕਰਨਾ ਆਸਾਨ ਹੋ ਜਾਂਦਾ ਹੈ। ਜਿਵੇਂ ਜਿਵੇਂ ਦਿਨ ਚੜ੍ਹਦਾ ਹੈ, ਉੱਦਾਂ ਉੱਦਾਂ ਸਾਨੂੰ ਆਪਣੇ ਕੰਮਾਂ ਕਾਰਾਂ ਦੀਆਂ ਟੈਨਸ਼ਨਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਕਿ ਮੈਂ ਅਜੇ ਆਹ ਵੀ ਕੰਮ ਕਰਨਾ, ਉਹ ਵੀ ਕੰਮ ਕਰਨਾ। ਪਰ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਨਾ, ਇਸ ਵੇਲੇ ਦੇ ਵਿੱਚ ਕੋਈ ਟੈਨਸ਼ਨ, ਕੋਈ ਫਿਕਰ ਸਾਡੇ ਆਸ-ਪਾਸ ਨਹੀਂ ਭਟਕਦੀ, ਕਿਉਂਕਿ ਇਹ ਵੇਲਾ ਹੀ ਗੁਰੂ ਨਾਨਕ ਪਾਤਸ਼ਾਹ ਦਾ ਵੇਲਾ ਹੈ, ਇਹ ਵੇਲਾ ਹੀ ਉਹ ਪਰਮਪਿਤਾ ਪਰਮਾਤਮਾ ਦਾ ਵੇਲਾ ਹੈ। ਸਾਡੇ ਸਤਿਗੁਰ ਸੱਚੇ ਪਾਤਸ਼ਾਹ, ਉਹਨਾਂ ਨੇ ਸਾਨੂੰ ਸਭ ਕੁਝ ਦਿੱਤਾ ਹੈ, ਬਦਲੇ ਦੇ ਵਿੱਚ ਕੋਈ ਚੀਜ਼ ਨਹੀਂ ਮੰਗੀ। ਜੇ ਮੰਗਿਆ ਏ ਤਾਂ ਸਿਰਫ ਅੰਮ੍ਰਿਤ ਵੇਲਾ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਭਾਈ ਜੇਕਰ ਤੂੰ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਅਖਵਾਉਣਾ ਚਾਹੁੰਦਾ ਹੈ, ਤਾਂ ਵੀ ਤੇਰੇ ਲਈ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ। ਭਾਵ ਕਿ ਜੇ ਤੂੰ ਅੰਮ੍ਰਿਤ ਵੇਲੇ ਨਹੀਂ ਉੱਠਦਾ, ਤੈਨੂੰ ਆਪਣੇ ਆਪ ਨੂੰ ਸਿੱਖ ਅਖਵਾਉਣ ਦਾ ਵੀ ਹੱਕ ਨਹੀਂ ਆ। ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ, ਸਿੱਖ ਬਣਦੇ ਆਪਾਂ ਉਦੋਂ ਆ ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਦੇ ਆ। ਸਿਰਫ ਸਿੱਖ ਅਖਵਾਉਣ ਦੇ ਲਈ ਹੀ ਅੰਮ੍ਰਿਤ ਵੇਲੇ ਉੱਠਣਾ ਲਾਜ਼ਮੀ ਕਰ ਦਿੱਤਾ। ਫਿਰ ਆਪ ਸੋਚੋ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣ ਵਾਲੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਨੇ, ਕਿਉਂਕਿ ਪਾਤਸ਼ਾਹ ਨੂੰ ਪਤਾ ਜੋ ਅੰਮ੍ਰਿਤ ਵੇਲੇ ਉੱਠ ਰਹੇ ਨੇ, ਉਹ ਮੇਰੇ ਲਈ ਉੱਠ ਰਹੇ ਨੇ। ਫਿਰ ਜਿਵੇਂ ਹੁਣ ਆਪਾਂ ਪੰਜ ਵਜੇ ਤੋਂ ਬਾਅਦ ਉੱਠਦੇ ਹਾਂ ਤਾਂ ਪੰਜ ਵਜੇ ਤੋਂ ਬਾਅਦ ਤਾਂ ਉੱਠਣਾ ਹੀ ਪੈਂਦਾ ਏ। ਫਿਰ ਸਰੀਰ ਭਾਵੇਂ ਜਿੰਨਾ ਮਰਜ਼ੀ ਬਿਮਾਰ ਹੋਵੇ, ਜਿੰਨਾ ਮਰਜ਼ੀ ਸੌਣ ਨੂੰ ਦਿਲ ਕਰੇ, ਫਿਰ ਸਾਨੂੰ ਉੱਠਣਾ ਪੈਂਦਾ ਏ, ਕਿਉਂਕਿ ਪਤਾ ਹੈ ਕਿ ਮੈਂ ਕੰਮ ਧੰਦੇ ਕਰਨੇ ਆ, ਕਿਸੇ ਨੇ ਡਿਊਟੀ ਤੇ ਜਾਣਾ ਹੈ, ਬੀਬੀਆਂ ਨੇ ਘਰ ਦੇ ਕੰਮ ਧੰਦੇ ਕਰਨੇ ਆ, ਤਾਂ ਉਦੋਂ ਬੰਦਾ ਫਿਰ ਆਪਣੇ ਲਈ ਉੱਠਦਾ ਹੈ। ਪਰ ਜਿਹੜੇ ਪੰਜ ਵਜੇ ਤੋਂ ਪਹਿਲਾਂ ਉੱਠਦੇ ਆ ਨਾ, ਉਹ guru ਦੇ ਲਈ ਉੱਠਦੇ ਆ ਅਤੇ ਉੱਠਦਿਆਂ ਸਾਰ ਜੋ ਆਪਣੇ guru ਨੂੰ ਯਾਦ ਕਰਦੇ ਆ, guru ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਂਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਉੱਠ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਜੇ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਅਖਵਾਉਂਦੇ ਹੋ, ਆਪਣੇ ਆਪ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਿੱਖ ਮੰਨਦੇ ਹੋ, ਤਾਂ ਫਿਰ guru ਦੀ ਗੱਲ ਵੀ ਮੰਨਣੀ ਪੈਣੀ ਆ। ਗੁਰੂ ਸਾਹਿਬ ਜੀ ਨੂੰ ਅੰਮ੍ਰਿਤ ਵੇਲੇ ਉੱਠਣ ਵਾਲੇ ਪਿਆਰੇ ਲੱਗਦੇ ਆ। ਤਾਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੀਏ, ਫਿਰ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰੀਏ। ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਆ। ਜੇਕਰ ਤੁਹਾਡੇ ਕੰਮ ਧੰਦੇ ਬਹੁਤ ਜ਼ਰੂਰੀ ਆ ਜੋ ਤੁਹਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਹੀ ਕਰਨੇ ਪੈਂਦੇ ਆ, ਜਿਵੇਂ ਹੁਣ ਭੈਣਾਂ ਬੀਬੀਆਂ ਨੇ, ਤਾਂ ਉਹਨਾਂ ਨੇ ਕਈਆਂ ਨੇ ਖੁਦ ਨੇ ਡਿਊਟੀਆਂ ਤੇ ਜਾਣਾ ਹੁੰਦਾ ਹੈ, ਤਾਂ ਇਸ ਕਰਕੇ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਡਿਊਟੀ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੇ ਕੁਝ ਕੰਮ ਨਿਬੇੜ ਕੇ ਜਾਈਏ। ਜਾਂ ਫਿਰ ਕਈ ਭੈਣਾਂ ਬੀਬੀਆਂ ਨੇ ਆਪਣੇ ਪਤੀ ਨੂੰ ਜਾਂ ਬੱਚਿਆਂ ਨੂੰ ਡਿਊਟੀ ਤੇ ਸਕੂਲ ਦੇ ਵਿੱਚ ਭੇਜਣਾ ਹੁੰਦਾ ਹੈ, ਤਾਂ ਉਹਨਾਂ ਨੂੰ ਪੰਜ ਕੁ ਵਜੇ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਪੈਂਦਾ ਹੈ, ਹੋਰ ਕਈ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਤਾਂ ਇਸ ਕਰਕੇ ਉਹਨਾਂ ਭੈਣਾਂ ਬੀਬੀਆਂ ਦੇ ਅੱਗੇ, ਉਹਨਾਂ ਵੀਰਾਂ ਦੇ ਅੱਗੇ ਬੇਨਤੀ ਆ ਕਿ ਜੇ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪਏ ਹੋ ਤਾਂ ਤੁਸੀਂ ਆਪਣੇ ਕੰਮ ਧੰਦੇ ਕਰਦੇ ਹੋਏ ਵੀ ਅੰਮ੍ਰਿਤ ਵੇਲਾ ਸੰਭਾਲ ਸਕਦੇ ਹੋ। ਹੱਥ ਕੰਮ ਕਰਨ, ਮਨ ਗੁਰੂ ਗੁਰੂ ਕਰੇ। ਤੁਸੀਂ ਮਨ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਕਰੀ ਜਾਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰੀ ਜਾਓ। ਅੰਮ੍ਰਿਤ ਵੇਲੇ ਦੇ ਵਿੱਚ ਜਪਿਆ ਹੋਇਆ ਇੱਕ ਵਾਰ ਵਾਹਿਗੁਰੂ ਜੀ, ਉਹ ਵੀ ਪਤਾ ਨਹੀਂ ਸਾਡੇ ਕਿੰਨੇ ਮਾੜੇ ਕਰਮ ਸਾਫ਼ ਕਰ ਦੇਵੇਗਾ। ਇਸ ਕਰਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸਾਂਭਣਾ ਹੈ। ਉੱਠਦਿਆਂ ਸਾਰ ਪਹਿਲਾਂ ਆਪਣੇ ਬਿਸਤਰ ਤੇ ਬੈਠਿਆਂ ਬੈਠਿਆਂ ਬਿਨਾਂ ਇਸ਼ਨਾਨ ਕੀਤਿਆਂ ਹੀ ਪੰਜ ਵਾਰ, ਦਸ ਵਾਰ, ਪੰਜਾਹ ਵਾਰ, ਸੌ ਵਾਰ, ਜਿੰਨੀ ਕੁ ਵਾਰ ਤੁਸੀਂ ਵਾਹਿਗੁਰੂ ਜੀ ਬੋਲ ਸਕਦੇ ਹੋ, ਬਿਸਤਰ ਤੇ ਬੈਠਿਆਂ ਬੈਠਿਆਂ ਹੀ ਵਾਹਿਗੁਰੂ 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 ਬੋਲਿਆ ਕਰੋ। ਫਿਰ ਉਸ ਤੋਂ ਬਾਅਦ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਲਿਆ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਸੀਂ ਮੇਰੇ ਤੇ ਅੱਜ ਇਹ ਕਿਰਪਾ ਕੀਤੀ ਆ, ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾਇਆ ਹੈ। ਫਿਰ ਉਸ ਤੋਂ ਬਾਅਦ ਆਪਣੇ ਇਹ ਸੋਹਣੇ ਸਰੀਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਆਪਣੇ ਕੰਮ ਧੰਦੇ ਕਾਰੋਬਾਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਘਰ-ਬਾਰ ਦੇ ਲਈ ਸ਼ੁਕਰਾਨਾ ਕਰਨਾ। ਭਾਵ ਕਿ ਇਕੱਲੀ ਇਕੱਲੀ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤੇ। ਫਿਰ ਉਹਨਾਂ ਚੀਜ਼ਾਂ ਦਾ ਸ਼ੁਕਰਾਨਾ ਕਰਨਾ ਜੋ ਅਸੀਂ ਅਰਦਾਸਾਂ ਕਰ ਕਰਕੇ ਲਈਆਂ। ਜਦੋਂ ਆਪਾਂ ਇਸ ਤਰ੍ਹਾਂ ਸ਼ੁਕਰਾਨਾ ਕਰਾਂਗੇ ਨਾ, ਯਕੀਨ ਕਰਕੇ ਜਾਣਿਓ ਜੇ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਸਵੇਰੇ ਸਵੇਰ ਇੱਕ ਤਾਕਤ, ਇੱਕ ਪੋਜ਼ਿਟਿਵ ਊਰਜਾ, ਐਨਰਜੀ ਸਾਡੇ ਵਿੱਚ ਭਰ ਜਾਣੀ ਆ। ਸਾਡੇ ਅੰਦਰੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਮੁੱਕ ਜਾਣਗੀਆਂ। ਅਸੀਂ ਆਪਣੇ ਆਪ ਦੇ ਵਿੱਚ ਹੀ ਇੱਦਾਂ ਮਹਿਸੂਸ ਕਰਨਾ ਕਿ ਮੇਰੇ ਕੋਲ ਤਾਂ ਬਹੁਤ ਕੁਝ ਆ, ਵਾਹਿਗੁਰੂ ਜੀ ਨੇ ਤਾਂ ਮੇਰੇ ਉੱਤੇ ਬਹੁਤ ਕਿਰਪਾ ਕੀਤੀ ਆ। ਆਪਣੇ ਆਪ ਹੀ ਇਹ ਅਹਿਸਾਸ ਹੋਵੇਗਾ। ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸ਼ੁਕਰਾਨਾ ਕਰਨ ਦੇ ਨਾਲ ਜੋ ਰਹਿਮਤਾਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਂਦੀਆਂ ਨੇ ਨਾ, ਉਹ ਆਪਾਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੇ। ਜਦੋਂ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰੋਗੇ ਨਾ, ਉਦੋਂ ਤੁਹਾਨੂੰ ਪਤਾ ਲੱਗਣਗੀਆਂ। ਇਸ ਕਰਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਦੋਂ ਆਪਾਂ ਕਿਸੇ ਚੀਜ਼ ਦੇ ਲਈ ਅਰਦਾਸ ਬੇਨਤੀ ਕਰਦੇ ਹਾਂ, ਅਰਦਾਸ ਬੇਨਤੀ ਕਰਨ ਦੀ ਵੀ ਇਹੋ ਜੁਗਤ ਆ ਕਿ ਜਦੋਂ ਵੀ ਮਾਲਕ ਤੋਂ ਕੋਈ ਚੀਜ਼ ਮੰਗਣੀ ਆ ਨਾ, ਸਭ ਤੋਂ ਪਹਿਲਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਫਿਰ ਆਪਣੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖੋ। ਸੰਗਤ ਜੀ, ਤੁਸੀਂ ਕੁਝ ਦਿਨ ਇੱਦਾਂ ਕਰਕੇ ਦੇਖ ਲਓ, guru ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਅ ਆਉਣਗੇ। ਸਾਡੀ ਜ਼ਿੰਦਗੀ ਦੀਆਂ ਜੋ ਵੀ ਕਮੀਆਂ ਏ, ਸਾਡੀ ਜ਼ਿੰਦਗੀ ਦੇ ਜੋ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ, ਸਭ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸਾਡੀ ਜ਼ਿੰਦਗੀ ਦੇ ਵਿੱਚ ਜੋ ਮੁਸ਼ਕਲਾਂ ਪਰੇਸ਼ਾਨੀਆਂ ਨੇ, ਜਿਨ੍ਹਾਂ ਦੇ ਸਾਨੂੰ ਹੱਲ ਨਹੀਂ ਮਿਲ ਰਹੇ, ਉਹਨਾਂ ਦੇ ਹੱਲ ਮਿਲਣੇ ਸ਼ੁਰੂ ਹੋ ਜਾਣੇ ਆ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੱਥ ਦੇ ਵਿੱਚ ਆ ਸਭ ਕੁਝ। ਸਤਿਗੁਰ ਸੱਚੇ ਪਾਤਸ਼ਾਹ ਚਾਹਣ ਤਾਂ ਕਿਤੋਂ ਵੀ ਕੋਈ ਰਾਹ ਕੱਢ ਸਕਦੇ ਆ। ਉਹਨਾਂ ਦੀ ਨਜ਼ਰ ਸਾਡੇ ਉੱਤੇ ਹੋ ਜਾਵੇ, ਸਭ ਕੁਝ ਠੀਕ ਹੋ ਜਾਵੇਗਾ। ਅੱਜ ਤੋਂ ਆਪਣੇ ਮਨ ਦੇ ਵਿੱਚ ਇਹ ਦ੍ਰਿੜ ਕਰ ਲੈਣਾ ਹੈ ਕਿ ਸਵੇਰੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉੱਠਣਾ ਹੈ, ਕਿਉਂਕਿ ਜਦੋਂ ਆਪਾਂ ਪੰਜ ਵਜੇ ਤੋਂ ਪਹਿਲਾਂ ਉੱਠਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਜਾਣਦੇ ਆ ਕਿ ਇਹ ਬੰਦਾ ਮੇਰੇ ਲਈ ਉੱਠਿਆ ਹੈ। ਪਰ ਜਦੋਂ ਆਪਾਂ ਪੰਜ ਵਜੇ ਤੋਂ ਛੇ ਵਜੇ ਤੋਂ ਬਾਅਦ ਉੱਠਦੇ ਆ, ਫਿਰ ਤਾਂ ਆਪਣੇ ਕੰਮਾਂ ਧੰਦਿਆਂ ਦੇ ਲਈ ਉੱਠਦੇ ਆ। ਕੰਮ ਧੰਦੇ ਵੀ ਕਰਨੇ ਜ਼ਰੂਰੀ ਆ, ਜ਼ਿੰਮੇਵਾਰੀਆਂ ਨਿਭਾਉਣੀਆਂ ਜ਼ਰੂਰੀ ਆ, ਪਰ ਸਭ ਤੋਂ ਪਹਿਲਾਂ ਜ਼ਰੂਰੀ ਆ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ, ਜਿਨ੍ਹਾਂ ਨੇ ਸਾਨੂੰ ਇਹ ਦੁਨੀਆ ਦੇ ਉੱਤੇ ਆਉਣ ਦਾ ਮੌਕਾ ਦਿੱਤਾ, ਆਪਣੇ ਕਰਮ ਸਵਾਰਨ ਦਾ ਮੌਕਾ ਦਿੱਤਾ, ਜਿਨ੍ਹਾਂ ਨੇ ਇਹ ਸੋਹਣੀ ਜ਼ਿੰਦਗੀ ਦਿੱਤੀ ਆ, ਸੋਹਣਾ ਪਰਿਵਾਰ ਦਿੱਤਾ ਹੈ, ਸੁੱਖ ਸਹੂਲਤਾਂ ਦਿੱਤੀਆਂ, ਕੰਮ ਧੰਦੇ ਕਾਰੋਬਾਰ ਦਿੱਤੇ ਆ ਨਾ। ਵਾਹਿਗੁਰੂ ਜੀ ਦਾ ਨਾਮ ਜਪਣਾ, ਉਹਨਾਂ ਦਾ ਸ਼ੁਕਰਾਨਾ ਕਰਨਾ ਵੀ ਸਾਡੇ ਲਈ ਜ਼ਰੂਰੀ ਆ। ਜਿਸ ਦਿਨ ਇਹ ਗੱਲ ਸਾਨੂੰ ਸਮਝ ਦੇ ਵਿੱਚ ਆ ਗਈ ਤਾਂ ਹਰ ਚੀਜ਼ ਦੇ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋਣੀਆਂ ਨੇ। ਅਸੀਂ ਮਾਰ ਉਦੋਂ ਖਾਂਦੇ ਜਦੋਂ ਸਾਨੂੰ ਲੱਗਦਾ ਜੋ ਕਰ ਰਿਹਾ ਹਾਂ ਮੈਂ ਹੀ ਕਰ ਰਿਹਾ ਹਾਂ, ਪਰ ਸਭ ਕੁਝ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਿੱਚ ਆ।
ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ, ਉਹਨਾਂ ਦੀਆਂ ਹੋਰ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨੀਆਂ ਨੇ। ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ, ਫਿਰ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ, japji sahib ji ਦਾ ਪਾਠ ਕਰ ਲਓ। ਵੈਸੇ ਤਾਂ ਪੰਜ ਬਾਣੀਆਂ ਦਾ ਨਿਤਨੇਮ ਜ਼ਰੂਰੀ ਆ, ਪਰ ਜੇ ਤੁਹਾਡੇ ਕੋਲ ਸਮਾਂ ਘੱਟ ਹੈ ਤਾਂ ਇੱਕ ਪਾਠ ਇੱਕ ਮਨ ਇੱਕ ਚਿੱਤ ਹੋ ਕੇ ਕਰ ਲਓ। ਫਿਰ ਉਸ ਤੋਂ ਬਾਅਦ ਜੋ ਵੀ ਤੁਸੀਂ ਕੰਮ ਧੰਦੇ ਕਰਨੇ ਆ, ਭੈਣਾਂ ਬੀਬੀਆਂ ਰਸੋਈ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਪਦਿਆਂ, ਮੂਲ ਮੰਤਰ ਜਾਪ ਕਰਦਿਆਂ ਕਰਦਿਆਂ ਆਪਣੇ ਰਸੋਈ ਦੇ ਕੰਮ ਕਰੋ। ਵੀਰ ਜੋ ਕੰਮ ਕਰਨਾ ਚਾਹੁੰਦੇ ਉਹ ਵੀ ਇਸੇ ਤਰ੍ਹਾਂ ਵਾਹਿਗੁਰੂ ਦਾ ਨਾਮ ਜਪਦਿਆਂ, ਮੂਲ ਮੂਲ ਮੰਤਰ ਜਾਪ ਕਰਦਿਆਂ ਆਪਣੇ ਕੰਮ ਕਰੋ। ਦੇਖਣਾ ਕੰਮ ਕਰਨੇ ਵੀ ਆਸਾਨ ਹੋ ਜਾਣੇ ਆ ਅਤੇ ਉਹਨਾਂ ਕੰਮਾਂ ਦੇ ਵਿੱਚ ਵੀ ਬਰਕਤਾਂ ਪੈਣੀਆਂ ਨੇ। ਸਾਡਾ ਤਨ ਮਨ ਖੁਸ਼ ਰਹੇਗਾ। ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਕੇ ਦੇਖਿਓ, ਤੁਸੀਂ ਖੁਦ ਕਹਿਣਾ ਕਿ ਜ਼ਿੰਦਗੀ ਦੇ ਵਿੱਚ ਕਿੰਨੇ ਸੋਹਣੇ ਬਦਲਾਅ ਆਏ, ਕਿੰਨੀ ਛੇਤੀ ਬਦਲਾਅ ਆਏ। ਸਾਡੀ ਜ਼ਿੰਦਗੀ ਦੀ ਸਾਰੀ ਮੁਹਤਾਜੀ ਦੂਰ ਹੋ ਜਾਵੇਗੀ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਪਰ ਸੰਗਤ ਜੀ, ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨੇਮ ਸਾਡੇ ਲਈ ਬਹੁਤ ਜ਼ਰੂਰੀ ਆ। ਜਿਸ ਦਿਨ ਸਾਡਾ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਹੋ ਗਿਆ, ਸੱਚ ਕਰਕੇ ਜਾਣਿਓ ਜੀ, ਕਦੇ ਵੀ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਬਹੁਤ ਕਿਰਪਾ ਕਰਦੇ ਨੇ। ਮਨ ਦੇ ਵਿੱਚ ਭਾਵਨਾ ਫੁਰਨਾ ਆਉਣ ਤੋਂ ਪਹਿਲਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਦਾਤ ਝੋਲੀ ਦੇ ਵਿੱਚ ਪਾ।